ਦੇਖੋ ਤਾਂ ਡਿਮਾਂਡ ਤਾਂ ਨਹੀਂ ਹੈ। ਟਾਈਗਰ ਰਿਪਰ ਲਗਾਇਆ। ਅਜੇ ਨਹੀਂ ਲਾਉਣਾ ਕੱਢ ਦਿਓ। ਬੱਸ। ਕਿਉਂਕਿ ਮੈਂ ਦੇਖਣਾ ਬੜੀ ਬੜੀ ਗੁੱਟ ਨਹੀਂ ਘਟਣਾ ਨਹੀਂ ਕਹਿੰਦੇ ਅਸੀਂ ਫੋਲਡ ਕਰ ਲਾਂਗੇ ਬਾਅਦ ਵਿੱਚ। ਸਵੇਨ ਬੱਚੀ ਵਿਚਾਰੇ। ਉਹ ਘਟ। ਉਹ ਇੱਕ ਸਾਹਮਣੇ ਬੈਠੇ। ਕਰੈਕਟ ਫੇਸ ਕਰੈਕਟ ਫੇਸ। ਫੋਲਡ ਕਰੋ। ਰਾਜੇ ਰੋ। ਮੈਮ ਨੂੰ ਦੋ ਬੇਟੇ। ਮੈਮ ਨੂੰ ਦੋ। ਨੀ ਸਗਣਾ ਤੇ ਨੱਚ ਨੱਚ ਹੋ ਜਾ ਦੂਰੀ ਨਹੀਂ ਇਹ ਦਿਨ ਸ਼ਗਨਾ ਦੇ ਰੋਜ਼ ਰੋਜ਼ ਨੀਓਣ ਨਹੀਂ ਇਹ ਦਿਨ ਸ਼ਗਨਾ ਦੇ ਰੋਜ਼ ਰੋਜ਼ ਨੀਓਣ ਨਹੀਂ ਇਹ ਦਿਨ ਸ਼ਗਨਾ ਦੇ ਤੇਰਾ ਟਾਲ ਬਟਵਾਰੀ ਪੱਤੀ ਆਏ ਸਾਰੇ ਤਾਂ ਗੈਣੇ ਮੇਰੇ ਮਾਪਿਆਂ ਨੇ ਪਾਏ ਇੱਕੋ ਤਵੀਤ ਉਹ ਦੇ ਕਰੇ ਦਾਨੀ ਗਦੋ ਲੜਤਾ ਤੇ ਲਾ ਦੇਲਾ ਦੇ ਕਰੇ ਦਾਨੀ ਗਦੋ ਲੜਤਾ ਤੇ ਲਾ ਦੇਲਾ ਦੇ ਕਰੇ ਦਾਨੀ ਜਿਸ ਤਰ੍ਹਾਂ ਕੀ ਪੰਜਾਬ ਵਿੱਚ ਮਸ਼ਹੂਰ ਹੈ 30 30 ਦੀਆਂ ਬਾਦੋਂ ਦੇ ਮੁਕਲਾਵੇ ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਲੜਕੀਆਂ ਪੇਕੇ ਘਰਾਂ ਵਿਆਹ ਤੋ ਵਾਦ ਤੀਆਂ ਦੇ ਮਹੀਨੇ ਵਿੱਚ ਆਉਂਦਾ ਸਾਉਣ ਦੇ ਮਹੀਨੇ ਵਿੱਚ ਆਉਂਦੀਆਂ ਸੀ ਔਰ ਸਾਰੇ ਮਿਲ ਕੇ ਆਪਣੇ ਦੁੱਖ ਸੁੱਖ ਆਪਣੇ ਬਹੁਤ ਹੀ ਖੁਸ਼ੀ ਦੇ ਨਾਲ ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਦੀਆਂ ਸੀ ਅੱਜ ਕੱਲ ਭਾਵੇਂ ਇਹ ਲੋਪ ਹੋ ਰਿਹਾ ਪਰ ਸਕੂਲਾਂ ਦੇ ਵਿੱਚ ਜਦੋਂ ਇਹ ਤਿਹਾਰ ਮਨਾਇਆ ਜਾ ਰਿਹਾ ਹੈਗਾ ਤਾਂ ਇਹਦੇ ਨਾਲ ਖੁਸ਼ੀ ਹੁੰਦੀ ਹੈ ਕਿ ਅਸੀਂ ਪੰਜਾਬੀ ਵਿਰਸੇ ਦੇ ਨਾਲ ਬੱਚਿਆਂ ਨੂੰ ਦੁਬਾਰਾ ਜੋੜਨ ਦੀ ਕੋਸ਼ਿਸ਼ ਕਰਦੇ ਇਸ ਤਰ੍ਹਾਂ ਬਹੁਤ ਛੋਟੇ ਛੋਟੇ ਬੱਚੇ ਪੰਜਾਬੀ ਵਿਰਸੇ ਨਾਲ ਜੁੜ ਰਹੇ ਇਹ ਬਹੁਤ ਹੀ ਅੱਛਾ ਉਪਰਾਲਾ ਹੈਗਾ ਅਧਿਆਪਕ ਸਾਹਿਬਾਨ ਦਾ ਬੀਪੀਓ ਸਾਹਿਬਾਨ ਦਾ ਔਰ ਸਾਡੇ ਸਰਕਾਰ ਦਾ ਵੀ ਹੈ ਕਿ ਅਸੀਂ ਇਹ ਪੰਜਾਬੀ ਵਿਰਸੇ ਨੂੰ ਪਹਿਲੇ ਨਾਲੋਂ ਜ਼ਿਆਦਾ ਅਮੀਰ ਹੋਰ ਬਣਾ ਸਕੀਏ ਤੁਸੀਂ ਵੀ ਬਚਪਨ ਦੀਆਂ ਗੱਲਾਂ ਸ਼ੇਅਰ ਕੀਤੀਆਂ ਕਿਵੇਂ ਦੇਖਦੇ ਹੋਂ ਉਸ ਟਾਈਮ ਤੇ ਹੋਂ ਦੇ ਟਾਈਮ ਦੇ ਵਿੱਚ ਉਸ ਟਾਈਮ ਕੁਝ ਮਾਹੌਲ ਹੋਰ ਸੀ ਕਿਉਂਕਿ ਉਸ ਸਮੇਂ ਵਾਤਾਵਰਣ ਥੋੜਾ ਜ਼ਿਆਦਾ ਖੁੱਲਾ ਸੀ ਇਸ ਟਾਈਮ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈਗਾ ਕਿ ਸਮਾਜ ਦੇ ਵਿੱਚ ਕਈ ਚੰਗੀਆਂ ਬਣੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਥੋੜਾ ਅੰਦਰ ਹੀ ਰੱਖ ਕੇ ਰਾਜੀ ਹੈਗੇ ਆਂ ਪਰ ਇੱਕ ਸਕੂਲ ਇੱਕ ਜਿਹੇ ਜਗ੍ਹਾ ਹੈਗੀ ਆ ਜਿੱਥੇ ਮਾਪੇ ਅੱਜ ਵੀ ਬਹੁਤ ਵਿਸ਼ਵਾਸ ਦੇ ਨਾਲ ਭੇਜਦੇ ਨੇ ਔਰ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਹੀ ਅੱਛਾ ਉਪਰਾਲਾ ਹੈਗਾ ਔਰ ਸਾਨੂੰ ਇਸ ਉਪਰਾਲੇ ਨੂੰ ਜਾਰੀ ਰੱਖਣਾ ਚਾਹੀਦਾ ਹੈ। ਕਾਫੀ ਦਿਨ ਤੋਂ ਇਹ ਸਰਕਾਰ ਦਾ ਵੀ ਉਪਰਾਲਾ ਰਿਹਾ ਕਿ ਜੋ ਵਿਰਸਾ ਅਲੋਪ ਹੋ ਰਿਹਾ ਉਸ ਨੂੰ ਦੁਬਾਰਾ ਤੋਂ ਇੱਕ ਅਪੜਾ ਪੰਜਾਬ ਨੂੰ ਫਿਰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ। ਉਹ ਯਤਨਾਂ ਦੇ ਤਹਿਤ ਹੀ ਤੇ ਲੋੜ ਵੀ ਮਹਿਸੂਸ ਹੁੰਦੀ ਹੈ ਕਿਉਂਕਿ ਅੱਜ ਕੱਲ ਇਹ ਜ਼ਿਆਦਾ ਜ਼ਰੂਰੀ ਹੋ ਗਿਆ ਕਿ ਛੋਟੇ ਬੱਚਾ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜੀਏ ਜਿਸ ਤਰ੍ਹਾਂ ਮੈਂ ਕਈ ਵਾਰ ਕਹਿ ਚੁੱਕੀ ਹਾਂ ਕਿ ਜਿਹੜੇ ਸਾਡੇ ਟ੍ਰੈਡੀਸ਼ਨਲ ਗਹਿਣੇ ਸੀਗੇ ਉਨ੍ਹਾਂ ਦੀ ਜਗਾ ਅੱਜਕਲ ਮਾਡਰਨਾਈਜ਼ਡ ਜਿਹੜੇ ਗਹਿਣਿਆਂ ਨੇ ਲੈ ਲਈ ਹੈ ਤੇ ਉਹ ਜ਼ਰੂਰੀ ਹੈ ਕਿ ਬੱਚਿਆਂ ਨੂੰ ਉਹਦੇ ਬਾਰੇ ਪਤਾ ਹੋਵੇ ਪੁਰਾਣੇ ਜ਼ਮਾਨੇ ਚ ਇਕੱਠੇ ਪਰਿਵਾਰ ਹੁੰਦੇ ਸੀ ਜਿੱਥੇ ਕਿ ਆਪਣੇ ਆਪ ਹੀ ਇਹ ਇੱਕ ਪੀੜੀ ਤੋਂ ਦੂਜੀ ਪੀੜੀ ਨੂੰ ਜੋ ਸਾਡੇ ਰੀਤੀ ਰਿਵਾਜ ਹੁੰਦੇ ਨੇ ਵਿਆਹਾਂ ਤੇ ਤੁਸੀਂ ਅੱਜਕਲ ਦੇਖੋ ਕਿ ਅੱਜਕਲ ਦੀ ਨਵੀਂ ਜਨਰੇਸ਼ਨ ਜਦੋਂ ਵਿਆਹ ਕਰਦੀ ਹੈ ਸਾਰੇ ਪੁਰਾਣੇ ਰੀਤੀ ਰਿਵਾਜ ਜਿਹੜੇ ਨੇ ਉਹ ਮੂਵੀ ਕੈਮਰੇ ਵਾਲੇ ਦੱਸਦੇ ਨੇ ਉਹਨਾਂ ਨੂੰ ਆਪ ਨਹੀਂ ਪਤਾ ਹੁੰਦੇ ਪਰ ਇਹ ਜ਼ਰੂਰੀ ਹੈ ਕਿ ਇੱਕ ਵਾਰੀ ਜੇ ਆਪਾਂ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣਾ ਹੈ ਤੇ ਇਹ ਸਾਰੇ ਰੀਤੀ ਰਿਵਾਜ ਜੋ ਵਿਆਹਾਂ ਤੇ ਹੁੰਦੇ ਨੇ ਜਾਂ ਖੋਸ਼ੀ ਦੇ ਗਮੀ ਦੇ ਤੇ ਇਹ ਤੀਆਂ ਦੇ ਜਿਹੜੇ ਨੇ ਇਹ ਸਾਰੇ ਫੇਰ ਦੁਬਾਰਾ ਤੋਂ ਬੱਚਿਆਂ ਨੂੰ ਸਿਖਾਏ ਜਾਣ ਤਾਂ ਕਿ ਇੱਕ ਵਾਰੀ ਫੇਰ ਆਪਾਂ ਰੰਗਲਾ ਪੰਜਾਬ ਬਣਾ ਸਕੀਏ ਇਸ ਤਰ੍ਹਾਂ ਇਹਦੀ ਮਤਲਬ ਸ਼ੁਰੂਆਤ ਕੀਤੀ ਹੈ ਕਿ ਸਕੂਲਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਅੱਜ ਤੀਆਂ ਦਾ ਮਹੱਤਵ ਇਸ ਤਰ੍ਹਾਂ ਇਹ ਜਿਹੜਾ ਮੌਸਮ ਚੱਲ ਰਿਹਾ ਦੇ ਵਿੱਚ ਕਿਹੜੇ ਰੋਜ਼ ਅਲੱਗ-ਅਲੱਗ ਅੱਜ ਹਰੀਆਲੀ ਤੀਜ ਹੈ ਤਾਂ ਉਹਦੇ ਬਾਰੇ ਵੀ ਬੱਚਿਆਂ ਨੂੰ ਦੱਸਿਆ ਜਾਂਦਾ ਹੈ ਤੇ ਇਸ ਤਰ੍ਹਾਂ ਜਦੋਂ ਬੱਚੇ ਇਕੱਠੇ ਹੋ ਕੇ ਮਤਲਬ ਨੱਚਦੇ ਨੇ ਗਾਉਂਦੇ ਨੇ ਉਹਨਾਂ ਨੂੰ ਉਹ ਪੁਰਾਣੇ ਸੱਭਿਆਚਾਰ ਦੇ ਨਾਲ ਜੁੜਿਆ ਹੋਇਆ ਸੀ ਮਹਿਸੂਸ ਕਰਦੇ ਹਾਂ ਕਿ ਤਰ੍ਹਾਂ ਦੇਖਦੇ ਹੋ ਬੱਚੇ ਜਿਹੜੇ ਸੋਸ਼ਲ ਮੀਡੀਆ ਨੂੰ ਵੱਧ ਤਵੱਜੋ ਦਿੰਦੇ ਨੇ ਇਸ ਤਰ੍ਹਾਂ ਦੀ ਐਕਟੀਵਿਟੀਜ਼ ਨੂੰ ਘੱਟ ਉਹਨਾਂ ਨੂੰ ਕੀ ਤੁਸੀਂ ਮੈਸੇਜ ਕਨਵੇ ਕਰਵਾਉਂਦੇ ਮੈਂ ਅੱਜਕੱਲ ਦੇ ਬੱਚਿਆਂ ਨੂੰ ਵੀ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਉਹੀ ਮੈਂ ਜੋ ਗੱਲ ਕਹਿ ਰਹੀ ਹਾਂ ਕਿ ਮਾ ਮਾਵਾ ਜਿਹੜੀਆਂ ਨੇ ਉਹ ਆਪਣੀਆਂ ਬੱਚੀਆਂ ਨੂੰ ਸਪੈਸ਼ਲੀ ਘਰਾਂ ਦੇ ਵਿੱਚ ਟਾਈਮ ਦੇਣ ਜਿਵੇਂ ਤੁਸੀਂ ਟਾਈਮ ਦਿੰਦੇ ਆ ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਆ ਪੁਰਾਣੇ ਜ਼ਮਾਨੇ ਨਾਲ ਦਾਦੀਆਂ ਨਾਨੀਆਂ ਨੂੰ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਸੱਭਿਆਚਾਰ ਦੇ ਨਾਲ ਜੋੜਨ ਤੇ ਇਹ ਸੋਸ਼ਲ ਮੀਡੀਆ ਜਾਂ ਜਿਹੜੇ ਫੋਨ ਹੈ ਇਸ ਦੀ ਪੋਜ਼ਿਟਿਵ ਵਰਤੋਂ ਕਰਨੀ ਚਾਹੀਦੀ ਹੈ ਇਹ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਤੇ ਜੇ ਅਸੀਂ ਬੱਚਿਆਂ ਨੂੰ ਦਿਨੇ ਵੀ ਆ ਤਾਂ ਤੇ ਨਿਗਾਹ ਰੱਖਣੀ ਪੈਂਦੀ ਹੈ ਕਿ ਬੱਚੇ ਇਸ ਦਾ ਸਦੋਪਯੋਗ ਕਰਨ ਦੁਰਉਪਯੋਗ ਨਾ ਕਰਨ ਅੱਜ ਸਰਕਾਰੀ ਐਲੀਮੈਂਟਰੀ ਸਕੂਲ ਮਟੋਰਡਾ ਵਿਖੇ ਅਸੀਂ ਤੀਆਂ ਤੇਜ ਦੀਆਂ ਅਧਿਨ ਪ੍ਰੋਗਰਾਮ ਆਯੋਜਿਤ ਕੀਤਾ ਜਿਸ ਵਿੱਚ ਪਿੰਡ ਦੀਆਂ ਮਾਵਾਂ ਤੇ ਬੱਚਿਆਂ ਨੇ ਰਲ ਕੇ ਤੀਆਂ ਤੀਦਿਆਂ ਤੇ ਹਾਰ ਮਨਾਇਆ ਤੇ ਸਾਡੀ ਕੋਸ਼ਿਸ਼ ਇਹ ਸੀ ਕਿ ਜਿਹੜਾ ਅਸੀਂ ਵਿਰਾਸਤ ਨਾਲ ਬੱਚਿਆਂ ਨੂੰ ਜੋੜ ਕੇ ਉਹਨਾਂ ਨੂੰ ਜਿਹੜਾ ਸੱਭਿਆਚਾਰ ਸਾਡਾ ਪੁਰਾਣਾ ਉਹ ਸਾਰਾ ਸਿਖਾਈਏ ਤੇ ਇਸ ਮੌਕੇ ਤੇ ਸਾਡੀਆਂ ਬਜ਼ੁਰਗ ਵੀ ਸ਼ਾਮਲ ਹੋਈਆਂ ਨੇ ਜਿਨ੍ਹਾਂ ਨੇ ਪੁਰਾਣਾ ਸਾਡਾ ਕਲਚਰ ਬੋਲੀਆਂ ਸਿੱਠਣੀਆਂ ਜਾਂ ਸਾਡੇ ਜਿਹੜੇ ਗਹਿਣੇ ਨੇ ਆ ਡਾ ਡੋ ਉਹਨਾਂ ਦੇ ਜਿਹੜੇ ਨਾਂ ਨੇ ਸਾਡੇ ਵਿਰਾਸਤ ਦੇ ਵਿੱਚ ਉਹ ਅਸੀਂ ਬੱਚਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰੀ ਆ ਜਿਹੜੀਆਂ ਸਾਡੀਆਂ ਬੜੀਆਂ ਇੱਕ ਦਿਸਤਿਆਂ ਦੀਆਂ ਬੋਲੀਆਂ ਇੱਕ ਦੂਜੇ ਨੂੰ ਪ੍ਰੇਰਿਤ ਕਰਨ ਦੇ ਲਈ ਇੱਕ ਦੂਜੇ ਨੂੰ ਸਿਖਾਉਣ ਦੇ ਲਈ ਜਿਹੜੀਆਂ ਉਹ ਸਾਰਾ ਅੱਜ ਇਸ ਸਟੇਜ ਤੋਂ ਬੋਲਣ ਦੀ ਬੱਚਿਆਂ ਨੇ ਕੋਸ਼ਿਸ਼ ਕੀਤੀ ਹੈ ਜ ਜਿਹਦੇ ਵਿੱਚ ਮਾਮਾ ਨੇ ਵੀ ਸਮੂਲੀਅਤ ਕਰੀ ਹੈ ਤੇ ਸਾਡੇ ਅਧਿਆਪਕਾਂ ਨੇ ਵੀ ਰਲ ਕੇ ਮਨਾਈਆਂ ਦਿੱਤੀਆਂ ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਪਰਮਿੰਦਰਜੀਤ ਜੀ ਤੇ ਡਿਪਟੀ ਡੀਓ ਮੈਡਮ ਮਨਵਿੰਦਰ ਕੌਰ ਜੀ ਭੋਲਰ ਤੇ ਹੋਰ ਸਾਡੇ ਜਿਹੜੇ ਵੱਖ-ਵੱਖ ਸੰਸਥਾਵਾਂ ਚੋਂ ਲੋਕ ਇੱਥੇ ਸਾਮਲ ਹੋਇਆ ਤਿੰਨਾਂ ਸੌਂਦੇ ਮਹੀਨੇ ਮਨਾਈਆਂ ਜਾਂਦੀਆਂ ਨੇ ਇਸ ਦਿਨ ਸਿੰਗੜੀਆਂ ਕੁੜੀਆਂ ਇਕੱਠੀਆਂ ਹੋ ਕੇ ਇੱਕ ਸਾਂਝੀ ਥਾਂ ਤੇ ਗਿੱਧਾ ਪਾਉਂਦੀਆਂ ਨੇ ਪਿੰਗਾ ਝੂੜਦੀਆਂ ਨੇ ਇਸ ਦਿਨ ਬਾਬਲ ਆਪਣੀ ਧੀ ਵਾਸਤੇ ਸੰਧਾਰਾ ਲੈ ਕੇ ਜਾਂਦੇ ਨੇ ਬਹੁਤ ਵਧੀਆ ਲੱਗਿਆ ਤੁਸੀ ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ ਹੋ ਧੀ ਵਾਸਤੇ ਮੈਂ ਗਿੱਧਾ ਪਾ ਕੇ ਸੈਲੀਬ੍ਰੇਸ਼ਨ ਕਰਦੀ ਕੁੜੀਆਂ ਇੱਕ ਥਾਂ ਜੀ ਥਾਂ ਤੇ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਨੇ ਬਾਬਲ ਆਪਣੇ ਧੀ ਵਾਸਤੇ ਸੰਧਾਰਾ ਲੈ ਕੇ ਜਾਂਦੇ ਨੇ ਧੀ ਆਪਣੇ ਫੁੱਲਾਂ ਤੇ ਪਿੰਗਾ ਝੂੜਦੀਆਂ ਨੇ ਅੱਜ ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ ਇਤਿਹਾਸ? ਅਸੀਂ ਕਿੱਦਾਂ ਕਰਕੇ ਸੈਲੀਬ੍ਰੇਟ ਕਰ ਰਹੇ ਹਾਂ?